ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਲਗਜ਼ਰੀ, ਸਭ ਤੋਂ ਰਾਇਲ Gora Tile Store ਤੇ, ਜਿਨ੍ਹਾਂ ਦੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਆਹ ਟਾਇਲ ਤੁਸੀਂ ਦੇਖ ਲਿਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚੱਲ ਜਾਓ 30-35 ਰੁਪਏ ਸਕੁਅਰ ਫੁੱਟ ਤੋਂ ਘੱਟ ਨਹੀਂ ਮਿਲਦੀ। ਗੋਰਾ ਟਾਇਲ ਤੇ ਆ ਜਾਓ, ਸਿਰਫ 10 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਸੀਂ ਲੈ ਕੇ
ਭਾਜੀ ਇੱਕ ਮਿੰਟ ਗੱਲ ਸੁਣੋ, ਇਹ 6 ਰੁਪਏ ਫੁੱਟ ਜੀ, ਮਿਕਸ ਮਾਲ 6 ਰੁਪਏ ਫੁੱਟ ਦੇ ਵਿੱਚ।
ਬਾਈ ਜੀ ਤੁਸੀਂ ਠੀਕ ਹੋ? ਬਾਜ਼ਾਰ 'ਚ 30-35 ਰੁਪਏ ਫੁੱਟ ਤੋਂ ਘੱਟ ਨਹੀਂ, ਮੈਂ 10 ਰੁਪਏ ਕਿਹਾ, ਮੈਂ ਬੜਾ ਜ਼ਿਆਦਾ ਨਹੀਂ ਕਿਹਾ,
ਭਾਜੀ 6 ਰੁਪਏ ਫੁੱਟ, 10 ਵੀ ਨਹੀਂ ਦੇਣੀ ਜੀ, ਆਪਾਂ 6 ਰੁਪਏ ਫੁੱਟ ਦੇ ਵਿੱਚ ਮਿਕਸ ਮਾਲ ਦੇਣਾਗਾ।
ਸਿਰਫ 6 ਰੁਪਏ ਤੋਂ ਫੁੱਟ ਤੋਂ। ਆਹ ਤਾਂ ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਡਿਜ਼ਾਈਨ ਆ, ਵੱਡੇ ਵੱਡੇ ਹੋਟਲਾਂ ਹੀ ਲੱਗਦਾ। ਇਹ ਜ਼ਰੂਰ 60-65 ਰੁਪਏ ਨੂੰ ਦਓਗੇ ਤੁਸੀਂ।
ਭਾਜੀ 30 ਰੁਪਏ 32 64 ਜਿਹੜਾ ਮਰਜ਼ੀ ਕਲਰ ਚੱਕੋ, ਸਿਰਫ 30 ਰੁਪਏ ਫੁੱਟ ਦੇ ਵਿੱਚ ਜੀ।
ਅੱਛਾ, ਰੰਗ ਜਿਹੜਾ ਮਰਜ਼ੀ ਲੈ ਜਾਓ, ਡਿਜ਼ਾਈਨ ਜਿਹੜਾ ਮਰਜ਼ੀ ਲੈ ਜਾਓ।
ਦੇਖੋ ਸਟਾਕ ਪਿਆ ਹੈਗਾ, ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ, ਸਿਰਫ 30 ਰੁਪਏ ਫੁੱਟ ਦੇ ਵਿੱਚ।
ਦੇਖੋ ਜੀ, ਛੇਤੀ ਛੇਤੀ ਆ ਜਾਓ, ਤੁਸੀਂ ਆਪ ਦੇਖ ਲਓ, ਹੁਣ ਨਹੀਂ ਲਾਇਆ। ਹਰ ਇੱਕ ਜਗ੍ਹਾ ਲਿਖਿਆ ਆਲ ਸੋਲਡ ਆਊਟ, ਮਤਲਬ ਸਾਰਾ ਕੁਝ ਮਿੰਟੋ ਮਿੰਟੀ ਲੋਕ ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਲੈ ਕੇ ਜਿਹੜੇ। ਤੁਸੀਂ ਵੀ ਆ ਜਾਓ, ਦਵਾ ਦਾ ਪਹੁੰਚੋ। 2x4 ਜਿਹੜੀ ਬਾਜ਼ਾਰ ਦੇ ਵਿੱਚ 70 ਰੁਪਏ ਸਕੁਅਰ ਫੁੱਟ ਤੋਂ ਘੱਟ ਕੋਈ ਦੁਕਾਨਦਾਰ ਦਿੰਦਾ ਹੀ ਨਹੀਂ ਹੈਗਾ।
ਪਰ ਗੋਰਾ ਟਾਇਲ ਦੇ ਰਿਹਾ 25 ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ ਤਿੰਨ ਤਿੰਨ ਗੁਣਾ ਰੇਟ ਘੱਟ ਦੱਸ ਰਹੇ ਹੋ ਤੁਸੀਂ, ਤਿੰਨ ਤਿੰਨ ਗੁਣਾ ਰੇਟ ਘੱਟ।
ਭਾਜੀ ਮੈਂ ਤਾਂ ਵੀਡੀਓ ਦੇ ਥਰੂ ਤੁਹਾਡੇ ਦੱਸ ਰਿਹਾ ਕਿ ਬਈ 25 ਰੁਪਏ ਫੁੱਟ 2x4, ਜਿੰਨਾ ਮਰਜ਼ੀ ਸਟਾਕ ਲੈ ਜਾਓ ਚੱਕ ਕੇ।
ਹਰ ਇੱਕ ਦੇ ਦਿਲ ਤੇ ਲਿਖਿਆ ਆ, ਹਰ ਘਰ ਦੀ ਸ਼ਾਨ ਗੋਰਾ ਟਾਇਲ Rampura Phul.
ਗੋਰਾ ਟਾਇਲ।
ਚਾਹੇ ਤੁਸੀਂ ਘਰ ਬਣਾ ਰਹੇ ਹੋ, ਕੋਠੀ ਬਣਾ ਰਹੇ ਹੋ, ਆਫਿਸ ਬਣਾ ਰਹੇ ਹੋ, ਤੁਸੀਂ ਪੀਜੀ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਆ ਜਾਓ। ਲੋਕ ਤਾਂ ਪੰਜਾਬ ਛੱਡ ਕੇ ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਤੱਕ ਤੋਂ ਆ ਰਹੇ ਆ, ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਹੋ ਰਹੇ ਇੱਥੇ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਲਗਜ਼ਰੀ, ਸਭ ਤੋਂ ਰਾਇਲ Gora Tile Store ਤੇ, ਜਿਨ੍ਹਾਂ ਦੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਜਿਨ੍ਹਾਂ ਨੇ ਛੋਟੇ ਘਰ ਬਣਾ ਰਹੇ ਆ, ਵੱਡੇ ਘਰ ਬਣਾ ਰਹੇ ਆ, ਲੱਖਾਂ ਰੁਪਏ ਤੁਹਾਡੇ ਬਚ ਜਾਣੇ। ਵੀਡੀਓ ਐਂਡ ਤੱਕ ਦੇਖ ਲਿਓ। ਆਹ ਟਾਇਲ ਤੁਸੀਂ ਦੇਖ ਲਿਓ, ਬਾਜ਼ਾਰ 'ਚ ਜਿੱਥੇ ਮਰਜ਼ੀ ਚੱਲ ਜਾਓ 30-35 ਰੁਪਏ ਸਕੁਅਰ ਫੁੱਟ ਤੋਂ ਘੱਟ ਨਹੀਂ ਮਿਲਦੀ। ਗੋਰਾ ਟਾਇਲ ਤੇ ਆ ਜਾਓ, ਸਿਰਫ 10 ਰੁਪਏ ਸਕੁਅਰ ਫੁੱਟ ਦੇ ਵਿੱਚ ਤੁਸੀਂ ਲੈ ਕੇ
ਭਾਜੀ ਇੱਕ ਮਿੰਟ ਗੱਲ ਸੁਣੋ, ਇਹ 6 ਰੁਪਏ ਫੁੱਟ ਜੀ, ਮਿਕਸ ਮਾਲ 6 ਰੁਪਏ ਫੁੱਟ ਦੇ ਵਿੱਚ।
ਬਾਈ ਜੀ ਤੁਸੀਂ ਠੀਕ ਹੋ? ਬਾਜ਼ਾਰ 'ਚ 30-35 ਰੁਪਏ ਫੁੱਟ ਤੋਂ ਘੱਟ ਨਹੀਂ, ਮੈਂ 10 ਰੁਪਏ ਕਿਹਾ, ਮੈਂ ਬੜਾ ਜ਼ਿਆਦਾ ਨਹੀਂ ਕਿਹਾ,
ਭਾਜੀ 6 ਰੁਪਏ ਫੁੱਟ, 10 ਵੀ ਨਹੀਂ ਦੇਣੀ ਜੀ, ਆਪਾਂ 6 ਰੁਪਏ ਫੁੱਟ ਦੇ ਵਿੱਚ ਮਿਕਸ ਮਾਲ ਦੇਣਾਗਾ।
ਸਿਰਫ 6 ਰੁਪਏ ਤੋਂ ਫੁੱਟ ਤੋਂ।
6 ਰੁਪਏ ਫੁੱਟ ਦੇ ਵਿੱਚ, ਸਿਰਫ 6 ਰੁਪਏ ਫੁੱਟ ਦੇ ਵਿੱਚ।
ਅੱਛਾ, ਜੇ ਸਾਨੂੰ ਇੱਕੋ ਜਿਹਾ ਚਾਹੀਦਾ ਹੋਵੇ, ਕੁਆਂਟੀਟੀ ਦੇ ਵਿੱਚ ਚਾਹੀਦਾ ਹੋਵੇ, ਫੇਰ
ਭਾਜੀ 20 ਰੁਪਏ ਫੁੱਟ ਦੇ ਵਿੱਚ ਫਰੈਸ਼ ਸਟਾਕ ਚੱਕੋ, 20 ਰੁਪਏ ਫੁੱਟ ਦੇ ਵਿੱਚ ਜਿੰਨਾ ਮਰਜ਼ੀ ਇੱਕ ਨਾਲ ਦਾ ਮਿਲਣਾਗਾ ਜੀ।
ਜਿੰਨਾ ਮਰਜ਼ੀ ਲੈ ਜਾਓ। ਬਾਈ ਜੀ ਆਹ 32 ਬਾਈ 64 ਆ, 80 ਰੁਪਏ, 85 ਰੁਪਏ, 90 ਰੁਪਏ, ਜੋ ਦੁਕਾਨ ਤੇ ਮਨ ਚ ਆਉਂਦਾ ਉਹ ਲਾਉਂਦਾ। ਇਹਦਾ ਰੇਟ ਵੀ ਦੱਸੋ ਕੀ ਆ
ਇਹਦਾ ਰੇਟ ਵੀ ਤੁਹਾਨੂੰ ਪਤਾ ਹੈਗਾ ਨਾ ਜੀ, 80, 85, 90 ਜੋ ਦੁਕਾਨਦਾਰ ਦੇ ਮਨ ਚ ਆਇਆਗਾ ਉਹ ਲਾਉਂਦਾ।
ਹੈਗਾ, ਉਹ ਬੋਲਦਾ।
ਬਿਲਕੁਲ ਹਨਾ ਜੀ, ਪਰ ਗੋਰਾ ਟਾਇਲ ਦੇ ਰਿਹਾ 30 ਰੁਪਏ ਫੁੱਟ 32 64 ਜੀ।
ਦੇਖੋ ਬਾਈ ਜੀ, ਮਜ਼ਾਕ ਨਾ ਕਰੋ, ਅਸੀਂ ਸਭ ਤੋਂ ਵੱਡੇ ਸਟੋਰ ਗੋਰਾ ਟਾਇਲ ਤੇ ਆਏ ਆ, ਜਿੱਥੇ ਲੋਕਾਂ ਦਾ ਵਿਸ਼ਵਾਸ ਆ। 80 75 ਤੁਸੀਂ 60 ਦੇ ਦਿਓ, ਤੁਸੀਂ 50 ਦੇ ਦਿਓ, 30 ਰੁਪਏ ਕਹਿ ਰਹੇ ਹੋ, ਲੋਕਾਂ ਨੇ ਆਉਣਾ ਫਿਰ ਦੇਣਾ ਪੈਣਾ ਆ।
ਭਾਜੀ ਲੋਕਾਂ ਨੂੰ ਹੀ ਬੁਲਾ ਰਹੇ ਆ, ਲੋਕਾਂ ਨੂੰ ਆਉਣ ਵਾਲਿਆਂ ਨੂੰ ਡਿਜੀਟਲ ਵਾਚ ਵੀ ਬਿਲਕੁਲ ਫ੍ਰੀ ਦੇਣੀ ਆ 30 ਰੁਪਏ ਫੁੱਟ ਦੇ ਵਿੱਚ।
ਅੱਛਾ, ਆ ਮੈਨੂੰ ਦੱਸੋ, ਆ ਤਾਂ ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਡਿਜ਼ਾਈਨ ਆ, ਵੱਡੇ ਵੱਡੇ ਹੋਟਲਾਂ ਹੀ ਲੱਗਦਾ। ਇਹ ਜ਼ਰੂਰ 60 65 ਰੁਪਏ ਨੂੰ ਦਵੋਗੇ ਤੁਸੀਂ?
ਭਾਜੀ 30 ਰੁਪਏ 32 64, ਜਿਹੜਾ ਮਰਜ਼ੀ ਕਲਰ ਚੱਕੋ, ਸਿਰਫ 30 ਰੁਪਏ ਫੁੱਟ ਦੇ ਵਿੱਚ ਜੀ।
ਅੱਛਾ, ਰੰਗ ਜਿਹੜਾ ਮਰਜ਼ੀ ਲੈ ਜਾਓ, ਡਿਜ਼ਾਈਨ ਜਿਹੜਾ ਮਰਜ਼ੀ ਲੈ ਜਾਓ।
ਦੇਖੋ ਸਟਾਕ ਪਿਆ ਹੈਗਾ, ਡਿਜ਼ਾਈਨ ਜਿਹੜਾ ਮਰਜ਼ੀ ਲੈ ਲਓ, ਸਿਰਫ 30 ਰੁਪਏ ਫੁੱਟ ਦੇ ਵਿੱਚ ਲੈ ਜਾਓ, ਲਾ ਲਓ। ਗੋਰਾ ਟਾਇਲ ਤਾਂ ਇੱਕੋ ਹੀ ਗੱਲ ਬਾਰ-ਬਾਰ ਕਹਿ ਰਿਹਾ ਹੈਗਾ ਬਈ ਲੈ ਜਾਓ, ਲਾ ਲਓ ਬਸ।
ਦੇਖੋ ਜੀ, ਛੇਤੀ ਛੇਤੀ ਆ ਜਾਓ, ਤੁਸੀਂ ਆਪ ਦੇਖ ਲਓ, ਹੁਣ ਨਹੀਂ ਲਾਇਆ। ਹਰ ਇੱਕ ਜਗ੍ਹਾ ਲਿਖਿਆ ਆਲ ਸੋਲਡ ਆਊਟ, ਮਤਲਬ ਸਾਰਾ ਕੁਝ ਮਿੰਟੋ ਮਿੰਟੀ ਲੋਕ ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਲੈ ਕੇ ਜਿਹੜੇ। ਤੁਸੀਂ ਵੀ ਆ ਜਾਓ, ਦਵਾ ਦਾ ਪਹੁੰਚੋ। ਸੋ ਲਓ ਜੀ, ਆਹ ਵੀ ਚੈੱਕ ਕਰ ਲਓ, 2x4, ਜਿਹੜੀ ਬਾਜ਼ਾਰ ਦੇ ਵਿੱਚ 70 ਰੁਪਏ ਸਕੁਅਰ ਫੁੱਟ ਤੋਂ ਘੱਟ ਕੋਈ ਦੁਕਾਨਦਾਰ ਦਿੰਦਾ ਹੀ ਨਹੀਂ ਹੈਗਾ।
ਪਰ ਗੋਰਾ ਟਾਇਲ ਦੇ ਰਿਹਾ 25 ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ, ਤਿੰਨ ਤਿੰਨ ਗੁਣਾ ਰੇਟ ਘੱਟ ਦੱਸ ਰਹੇ ਹੋ ਤੁਸੀਂ, ਤਿੰਨ ਤਿੰਨ ਗੁਣਾ ਰੇਟ ਘੱਟ।
ਭਾਜੀ ਮੈਂ ਤਾਂ ਵੀਡੀਓ ਦੇ ਥਰੂ ਤੁਹਾਡੇ ਦੱਸ ਰਿਹਾ ਕਿ ਬਈ 25 ਰੁਪਏ ਫੁੱਟ 2x4, ਜਿੰਨਾ ਮਰਜ਼ੀ ਸਟਾਕ ਲੈ ਜਾਓ ਚੱਕ ਕੇ। ਲਓ ਜੀ ਚੱਕੋ।
ਆ ਹੁਣ ਤੁਸੀਂ ਚੈੱਕ ਕਰ ਲਓ ਜੀ, ਜਿਹੜਾ ਬਾਜ਼ਾਰ ਚੋਂ 4 ਲੱਖ ਦਾ ਮਾਲ ਖਰੀਦਣਾ, ਗੋਰਾ ਟਾਇਲ ਦੇ ਰੇਟ ਇੰਨੇ ਘੱਟ ਆ, ਲੱਖ 1.5 ਲੱਖ ਚ ਲੈ ਜਾਓ, ਫਾਇਦਾ ਕਿੰਨਾ ਵੱਡਾ।
ਬਿਲਕੁਲ ਸਰ, ਸਿਰਫ 25 ਰੁਪਏ ਫੁੱਟ ਦੇ ਵਿੱਚ 2x4 ਦੀ ਮਨਪਸੰਦ ਲੈ ਜਾਓ, ਜਿਹੜਾ ਤੁਹਾਡਾ ਦਿਲ ਕਰ ਰਿਹਾ ਹੈਗਾ ਉਹ ਵਾਲੀ ਲੈ ਜਾਓ ਟਾਇਲ
ਰੰਗ ਬਲੈਕ ਲੈ ਜਾਓ, ਵਾਈਟ ਲੈ ਲਓ, ਮਿਕਸ ਲੈ ਜਾਓ। ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਹਨਾ। ਹਰ ਇੱਕ ਵੱਡੇ ਹੋਟਲ ਦੇ ਵਿੱਚ ਇਹੋ ਟਾਇਲ ਲੱਗੀ ਹੁੰਦੀ ਆ, ਪਰ 70 72 65 ਰੁਪਏ ਤੋਂ ਘੱਟ ਨਹੀਂ। ਗੋਰਾ ਟਾਇਲ ਦਾ ਵੱਡਾ ਚੈਲੰਜ, ਸਿਰਫ 25 ਰੁਪਏ ਸਕੁਅਰ ਫੁੱਟ ਤੁਹਾਨੂੰ 2x4 ਦੀ ਟਾਇਲ ਦੇ ਰਿਹਾ ਆ। ਬਾਈ ਜੀ, ਉਹ ਵੀ ਬੜਾ ਸੋਹਣਾ ਆਇਆ ਮੈਨੂੰ।
25 ਰੁਪਏ। ਆ ਜਾਓ ਸਰ, ਜਿਹੜਾ ਵੀ ਤੁਹਾਡਾ ਦਿਲ ਕਰਦਾਗਾ ਉਹ ਵਾਲਾ ਡਿਜ਼ਾਈਨ ਚੱਕੋ, ਸਿਰਫ 25 ਰੁਪਏ ਫੁੱਟ ਦੇ ਵਿੱਚ ਲੈ ਜਾਓ ਬਸ ਜੀ। ਲਓ
ਆਹ ਦੇਖੋ ਜੀ, ਹਰ ਘਰ ਦੀ ਸ਼ਾਨ ਬਣ ਚੁੱਕਾ ਗੋਰਾ ਟਾਇਲ। ਚਾਹੇ ਤੁਸੀਂ ਘਰ ਬਣਾ ਰਹੇ ਹੋ, ਕੋਠੀ ਬਣਾ ਰਹੇ ਹੋ, ਆਫਿਸ ਬਣਾ ਰਹੇ ਹੋ, ਤੁਸੀਂ ਪੀਜੀ ਬਣਾ ਰਹੇ ਹੋ, ਰੈਸਟੋਰੈਂਟ ਬਣਾ ਰਹੇ ਹੋ, ਹੋਟਲ ਬਣਾ ਰਹੇ ਹੋ, ਆ ਜਾਓ। ਲੋਕ ਤਾਂ ਪੰਜਾਬ ਛੱਡ ਕੇ ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ ਤੱਕ ਤੋਂ ਆ ਰਹੇ ਆ। ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਹੋ ਰਹੇ ਇੱਥੇ।
ਸਿਰਫ 25 ਰੁਪਏ ਫੁੱਟ ਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਪਏ ਨੇ, ਸਟਾਕ ਤੁਸੀਂ ਦੇਖ ਰਹੇ ਹੋ, ਮੈਨੂੰ ਵੀ ਨਹੀਂ ਪਤਾ ਬਈ ਕਿੰਨੇ ਕੁ ਡਿਜ਼ਾਈਨ ਪਏ ਆ 25 ਰੁਪਏ ਫੁੱਟ ਦੇ ਵਿੱਚ ਜੀ।
ਸੋ ਤੁਸੀਂ ਉਧਰ ਵੀ ਕੈਮਰਾ ਮਾਰ ਦਿਓ, ਦੇਖੋ ਦੂਰ ਦੂਰ ਤੱਕ ਤੁਹਾਨੂੰ ਟਰੱਕ, ਗੱਡੀਆਂ, ਟਰਾਲੇ, ਟੈਂਪੂ ਇਹੀ ਦਿਖਾਈ ਦੇ ਰਿਹਾ। ਹਰ ਰੋਜ਼ ਭਰ ਭਰ ਕੇ ਗੱਡੀਆਂ ਮਾਲ ਆ ਰਿਹਾ, ਭਰ ਭਰ ਕੇ ਜਾ ਰਿਹਾ। ਆ ਵੀ ਦੇਖ ਲਓ ਤੁਸੀਂ, ਇਹ ਦੇਖੋ 25 ਰੁਪਏ ਸਕੁਅਰ ਫੁੱਟ ਦੇ ਵਿੱਚ ਡਿਜ਼ਾਈਨ ਕਿੰਨੇ ਆ, 25 ਰੁਪਏ ਸਕੁਅਰ ਫੁੱਟ ਦੇ ਵਿੱਚ ਰੰਗ ਕਿੰਨੇ ਹੈਗੇ ਆ।
ਬਿਲਕੁਲ ਸਰ, ਬਿਲਕੁਲ, ਜਿੰਨਾ ਮਨਪਸੰਦ ਦਾ ਮਨ ਮਰਜ਼ੀ ਦਾ ਲੈ ਜਾਓ 25 ਰੁਪਏ ਫੁੱਟ ਦੇ ਵਿੱਚ। ਆਹ ਦੇਖੋ, ਪੂਰੇ ਦਾ ਪੂਰਾ ਇੱਕੋ ਹੀ ਡਿਜ਼ਾਈਨ ਪਿਆ ਹੋਇਆ ਹੈਗਾ। ਚਾਹੇ ਤੁਸੀਂ 10,000 ਫੁੱਟ ਇੱਕ ਨਾਲ ਦਾ ਲੈ ਜਾਓ, ਤਾਂ ਵੀ ਤੁਹਾਨੂੰ ਮਿਲਣਾ ਹੈਗਾ 25 ਰੁਪਏ ਫੁੱਟ ਦੇ ਵਿੱਚ।
ਦੇਖੋ, ਜਲਦੀ ਆ ਜਾਓ, ਕਿਤੇ ਇਦਾਂ ਨਾ ਹੋਵੇ ਤੁਸੀਂ ਘਰਾਂ 'ਚ ਬੈਠੇ ਰਹੋ, ਇਹ ਸਾਰਾ ਸਟਾਕ ਕਲੀਅਰ ਹੋ ਜਾਵੇ। ਜਿਹੜਾ ਪਹਿਲਾਂ ਆ ਜਾਊਗਾ ਉਹਦੇ ਵੱਡੇ ਫਾਇਦੇ ਹੋ ਜੂਗੇ। ਹਰ ਇੱਕ ਦੇ ਦਿਲ ਤੇ ਲਿਖਿਆ ਆ, ਹਰ ਘਰ ਦੀ ਸ਼ਾਨ ਗੋਰਾ ਟਾਇਲਸ, Rampura Phul.
ਗੋਰਾ ਟਾਇਲ।
ਨੰਬਰ ਸਾਡੀ ਸਕਰੀਨ ਤੇ ਆਉਣ ਤੋਂ ਪਹਿਲਾਂ ਤੁਸੀਂ ਫੋਨ ਕਰ ਲਿਓ। ਬਾਈ ਜੀ, ਐਡਰੈਸ ਤਾਂ ਦੱਸ ਦਿਓ, ਕੋਈ ਹਿਸਾਬ ਕਿਤਾਬ ਕਿੱਦਾਂ ਆਉਣਾ
ਐਡਰੈਸ ਸਰ ਗੂਗਲ ਤੇ ਸਰਚ ਕਰੋ, Gora Tile Store ਚੈਨਲ ਨੂੰ ਫੋਲੋ ਵੀ ਕਰ ਲਓ ਜੀ।
ਜੀ।
Gora Tile Store ਨੂੰ ਸਰਚ ਕਰੋ ਤੁਸੀਂ ਤੇ Gora Tile Store ਆਪਣਾ ਪੇਜ ਵੀ ਹੈ ਜੀ ਫੇਸਬੁੱਕ, ਇੰਸਟਾ ਤੇ ਜੀ।
ਮਤਲਬ YouTube ਤੇ, Facebook ਤੇ, Instagram ਤੇ ਸਾਰੀ ਜਗ੍ਹਾ ਗੋਰਾ ਟਾਇਲ ਨੂੰ ਲੱਭ ਸਕਦੇ ਆ ਲੋਕ।
ਠੀਕ। ਹਾਂਜੀ, ਕਿਤੇ ਵੀ ਤੁਸੀਂ ਕਿਸੇ ਵੀ ਸਾਈਡ ਤੇ ਬੈਠੇ ਹੋ, ਉਸੇ ਸਾਈਡ ਤੇ ਅਸੀਂ ਵੀ ਬੈਠੇ ਹਾਂ ਜੀ।
ਸੋ ਫੋਲੋ ਕਰ ਲਓ ਜੀ, ਰੋਜ਼ ਦੀ ਨਵੀਂ ਅਪਡੇਟ, ਰੋਜ਼ ਦੀਆਂ ਨਵੀਆਂ ਨਵੀਆਂ ਆਫਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Rampura Phul.